ਬਿਜਲੀ ਦੇ ਲੰਬੇ ਲੰਬੇ ਕੱਟਾਂ ਤੋਂ ਪਰੇਸ਼ਾਨ ਹੋ ਲੋਕਾਂ ਨੇ ਲਗਾਇਆ ਤਾਜਪੁਰ ਰੋਡ ਤੇ ਆ ਕੇ ਧਰਨਾ। ਧਰਨੇ ਦੇ ਕਾਰਨ ਰੋਡ ਤੇ ਦੇਖਣ ਨੂੰ ਮਿਲਿਆ ਲੰਬਾ ਜਾਮ ਤੇ ਮੌਕੇ ਤੇ ਪਹੁੰਚੇ ਇਲਾਕੇ ਦੇ ਕੌਂਸਲਰ ਤੇ ਕੌਂਸਲਰ ਵੱਲੋਂ ਦੱਸਿਆ ਗਿਆ ਜੋ ਵੀ ਲੋਕਾਂ ਦੀ ਸਮੱਸਿਆ ਹੈ, ਉਹਨੂੰ ਜਲਦ ਹੀ ਹੱਲ ਕੀਤਾ ਜਾਏਗਾ ਤੇ ਲੋਕਾਂ ਨੂੰ ਆਸ਼ਵਾਸਨ ਦੇ ਕੇ ਧਰਨਾ ਕਰਵਾਇਆ ਖਤਮ। ਆਜੋ ਦੇਖਦੇ ਹਾਂ ਕੀ ਹੈ ਲੋਕਾਂ ਦਾ ਕਹਿਣਾ ਤੇ ਜੋ ਮੌਕੇ ਤੇ ਪਹੁੰਚੇ ਕੌਂਸਲਰ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਲੋਕਾਂ ਨੂੰ।
ਤੁਸੀਂ ਰੋਡ ਤੇ ਖੜੇ ਹੋ, ਕੀ ਕਾਰਨ ਹੈ ਕਿ ਜਾਮ ਲਗਾਉਣਾ ਪੈ ਗਿਆ ਤੁਹਾਨੂੰ?
ਦੇਖੋ ਜੀ, ਮੈਨੂੰ ਲੱਗਦਾ ਵਾ ਕਿ ਜਿਹੜੀ ਪੰਜਾਬ ਸਰਕਾਰ ਆ, ਉਹ ਲੋਕਾਂ ਨੂੰ ਪਰੇਸ਼ਾਨ ਕਰਨ ਤੋਂ ਬਾਅਦ ਹੀ ਉਹ ਸੁਣਵਾਈ ਕਰਦੀ ਆ। ਜੇ ਪਰੇਸ਼ਾਨ ਕਰਨ ਦੇ ਪੰਜਾਬ ਸਰਕਾਰ ਨੇ ਠਾਣ ਲਈ ਆ ਤੇ ਇਹ ਪਬਲਿਕ ਕਹਿੰਦੀ ਅਸੀਂ ਪਰੇਸ਼ਾਨ ਹੋਵਾਂਗੇ ਹੀ, ਤੇ ਇਸ ਕਰਕੇ ਧਰਨਾ ਲਾਇਆ ਗਿਆ ਵਾ। ਉਹ ਕਹਿ ਰਹੀ ਹੈ।
ਕਾਰਨ ਕੀ ਹੈ ਜੀ ਇੱਥੇ?
ਕਾਰਨ ਇਹ ਆ ਕਿ ਬਿਜਲੀ ਦੀ ਬਿਲਕੁਲ ਹੀ ਸੁਣਵਾਈ ਨਹੀਂ। ਬਿਜਲੀ ਮੈਨ ਨੂੰ ਫੋਨ ਕਰਦੇ ਆ, ਆ ਰਹੇ ਆ ਜੀ, ਜਾ ਰਹੇ ਆ ਜੀ, ਕੋਈ ਸੁਣਵਾਈ ਨਹੀਂ ਕਰਦੇ ਉਹ।
ਅੱਛਾ ਜੀ।
ਠੀਕ ਹੈ।
ਕਿੰਨਾ ਟਾਈਮ ਹੋ ਗਿਆ ਲਾਈਟ ਗਈ?
ਕੱਲ ਰਾਤ 11:30, 12 ਵਜੇ ਲਾਈਟ ਗਈ ਆ ਔਰ ਹਜੇ ਤੱਕ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਕਿ ਆ ਕੇ ਲਾਈਟ ਠੀਕ ਕਰ ਸਕੀਏ।
ਕਿਹੜਾ ਏਰੀਆ ਪੈਂਦਾ ਜਿੱਥੇ?
ਇਹ ਆਪਣਾ ਸੁਧਾਕਰ ਪਾਠਕ ਨਗਰ ਤੇ EWS colony ਆ, ਜਿੱਥੇ ਲਾਈਟ ਬਿਲਕੁਲ ਨਹੀਂ ਹੈਗੀ। ਔਰ ਆ ਪਬਲਿਕ ਦੇਖੋ, ਨਾਰਾਜ਼ ਹੋ ਕੇ ਆ ਕੇ ਉਹਨਾਂ ਨੂੰ ਮਜਬੂਰਨ ਹੋ ਕੇ ਆ ਸੜਕ ਜਾਮ ਕਰਨਾ ਪਿਆ, ਆਪਣੇ ਬੱਚੇ, ਆਪਣੇ ਪਰਿਵਾਰ ਨੂੰ ਇੱਥੇ ਲੈ ਕੇ।
ਕੀ ਮਤਲਬ ਇੱਕ ਧਰਨਾ ਹੀ ਹੱਲ ਰਹਿ ਗਿਆ ਹਰੇਕ ਚੀਜ਼ ਦਾ ਕਿ ਧਰਨਾ?
ਦੇਖੋ, ਧਰਨਾ ਹੱਲ ਨਹੀਂ ਹੈਗਾ, ਧਰਨਾ ਹੱਲ ਨਹੀਂ ਹੈਗਾ, ਲੇਕਿਨ ਇਹ ਮਜਬੂਰ ਸਰਕਾਰ ਕਰ ਰਹੀ ਆ ਕਿ ਇਹ ਪਬਲਿਕ ਆਪਣਾ ਘਰ ਛੱਡ ਕੇ ਆਪਣੇ ਬੱਚਿਆਂ ਨੂੰ ਲੈ ਕੇ ਸੜਕ ਤੇ ਬਹਿ ਜਾਵੇ। ਜੇ ਇਹੀ ਚਾਹੁੰਦੀ ਆ ਤੇ ਪਬਲਿਕ ਬਹਿ ਜਾਂਦੀ ਆਪਣੀ ਸੜਕਾਂ ਤੇ, ਤੁਸੀਂ ਆਪਣਾ ਰਾਜ ਚਲਾਉਂਦੇ ਰਹੋ।
ਠੀਕ ਹੈ ਜੀ। ਤੇ ਇਹ ਧਰਨਾ ਕਿੰਨੀ ਦੇਰ ਤੱਕ ਇੱਥੇ ਚੱਲਦਾ?
ਜਦ ਤੱਕ ਲਾਈਟ ਨਹੀਂ ਆਏਗੀ, ਲਾਈਨਮੈਨ ਨਹੀਂ ਆਏਗਾ, ਜਦ ਤੱਕ ਇੱਥੇ ਧਰਨਾ ਰਹੇਗਾ ਜੀ।
ਤੇ ਜਿਹੜੇ ਇੱਥੇ ਇਲਾਕੇ ਦੇ ਜਾਂ ਕੌਂਸਲ ਸਾਹਿਬ ਨੇ ਜਾਂ ਐਮਐਲਏ ਸਾਹਿਬ, ਕਿਸੇ ਨਾਲ ਗੱਲਬਾਤ ਤੁਸੀਂ ਕੀਤੀ ਹੈ ਕਿ ਸਾਨੂੰ ਆਹ ਸਮੱਸਿਆ?
ਆ ਪੁੱਛੋ ਜੀ ਸਾਰਿਆਂ ਨੂੰ, 10-10 ਵਾਰ ਪਬਲਿਕ ਜਾ ਆਈ ਆ, 10-10 ਵਾਰ। ਨਾ ਕੌਂਸਲਰ ਸੁਣਵਾਈ ਕਰ ਰਿਹਾ, ਨਾ ਹੀ ਐਮਐਲਏ ਸੁਣਵਾਈ ਕਰ ਰਿਹਾ। ਸਾਰੇ ਆਪਣੇ ਘਰ 'ਚ ਏਸੀ ਲਾ ਕੇ ਆਰਾਮ ਨਾਲ ਪਏ ਆ ਔਰ ਪਬਲਿਕ ਪਰੇਸ਼ਾਨ ਆ।
ਅੱਜ ਮੌਤ ਹੋ ਗਈ ਹੈ, ਨਾ ਪਾਣੀ ਹੈ, ਜਾ ਕੇ ਦੇਖੋ, ਨਾ ਪਾਣੀ ਹੈਗਾ ਕੁਛ। ਬੱਚੇ ਤਰਸਦੇ ਪਏ ਨੇ, ਅਸੀਂ ਕਿੱਥੇ ਜਾਈਏ? ਹਾਂਜੀ, ਸੁਣਾਈ ਨਹੀਂ ਦੇ ਰਹੇ।
ਕੋਈ ਐਮਐਲਏ ਸਾਹਿਬ ਨੂੰ ਤੁਸੀਂ ਦੱਸਿਆ, ਆਪਣੀ ਪਰੇਸ਼ਾਨੀਆਂ ਦੱਸੀਆਂ?
ਨਹੀਂ, ਅਸੀਂ ਐਮਐਲਏ ਕੋਲ ਅਸੀਂ ਗਏ ਨਹੀਂ। ਅਸੀਂ ਸਿਰਫ ਅਸੀਂ ਅਜੇ ਕੌਂਸਲਰ ਸਾਹਿਬ ਕੋਲ ਸਵੇਰੇ ਤਿੰਨ ਵਾਰੀ ਜਾ ਚੁੱਕੇ ਹਾਂ, 50 ਫੋਨ ਕਰ ਦਿੱਤੇ ਆ, 50 ਫੋਨ ਕਰ ਦਿੱਤੇ ਆ। ਅਸੀਂ ਲਾਰੇ ਲਾਈ ਜਾ ਰਹੇ, 15 ਮਿੰਟ ਤੱਕ ਆ ਰਿਹਾ, 15 ਮਿੰਟ ਤੱਕ ਆ ਰਿਹਾ। ਦੇਖੋ, ਘਰ ਜਾ ਕੇ ਸਾਡੇ ਰੋਟੀ ਨਹੀਂ ਬਣੀ, ਬੱਚੇ ਨੂੰ ਸਾਡੇ ਨੂੰ ਬੁਖਾਰ ਚੜ ਗਿਆ। ਜਾ ਕੇ ਦੇਖੋ, ਗਰਮੀ ਕਰਕੇ ਕਿੱਥੇ ਜਾਈਏ ਅਸੀਂ? ਇੱਕ ਮੌਤ ਹੋ ਗਈ ਹੈ ਗਲੀ ਵਿੱਚ, ਦੇਖੋ ਬਾਹਰ ਰੋਡ ਤੇ ਪਾਇਆ ਹੋਇਆ ਉਹਨੂੰ, ਨਾ ਫਰੀਜ਼ਰ ਲੱਗਾ ਨਾ ਕੁਛ। ਕੌਣ ਦੇਖੇਗਾ ਕਿ ਸਾਨੂੰ?
ਆਪ ਦੇ ਏਸੀਆਂ ਥੱਲੇ ਬੈਠੇ ਹੋਏ ਨੇ, ਸਾਡੀ ਕੋਈ ਸੁਣਵਾਈ ਨਹੀਂ ਹੈ।
ਕੋਈ ਦੂਰ ਨਹੀਂ ਹੈ।
ਅਸੀਂ ਕਿੰਨੇ ਵਾਰੀ
ਹਾਂਜੀ, ਕਿੰਨੇ ਨੁਕਸਾਨ ਹੋਈ ਜਾਂਦੇ ਆ। ਕਦੀ ਕੋਈ ਚੀਜ਼ ਫਰਿੱਜ ਸੜ ਗਈ, ਕਦੀ ਪੱਖੇ ਸੜ ਗਏ, ਕਦੀ ਕੁਛ ਸੜ ਗਿਆ। ਬਹੁਤ ਨੁਕਸਾਨ ਹੋ ਰਿਹਾ ਜੀ। ਕਦੀ ਲਾਈਟ ਆ ਜਾਂਦੀ ਹੈ, ਕਦੀ ਚਲ ਜਾਂਦੀ, ਕਦੀ ਆ ਜਾਂਦੀ, ਕਦੀ ਚਲ ਜਾਂਦੀ। ਬਹੁਤ ਪਰੇਸ਼ਾਨ ਆ ਜੀ।
ਘੱਟ ਵੱਧ ਹੋ ਰਹੀ ਹੈ ਲਾਈਟ, ਬਿਲਕੁਲ ਹੈ।
ਭਾਰਦਵਾਜ ਜੀ, ਤੁਸੀਂ ਇੱਥੇ ਆਏ ਹੋ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਲੋਕਾਂ ਦਾ ਰੋਸ਼ ਬਿਲਕੁਲ ਜਾਇਜ਼ ਰੋਸ਼ ਹੈ। ਇਹ ਲੋਕ ਪਰੇਸ਼ਾਨ ਨੇ ਤੇ ਮੈਂ ਇੱਥੇ ਆਇਆ ਕਿਉਂਕਿ ਮੈਂ ਇਹਨਾਂ ਦੇ ਪਰਿਵਾਰ ਦਾ ਹਿੱਸਾ ਵਾਂ। ਮੈਨੂੰ ਇਹਨਾਂ ਦਾ ਜਿਹੜਾ ਦੁੱਖ ਹੈ, ਉਹ ਮੇਰਾ ਆਪਣਾ ਦੁੱਖ ਹੈ। ਮੈਂ ਅੱਜ ਵੈਸਟ ਕਨਸਟੀਚੁਐਂਸੀ 'ਚ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਇਹਨਾਂ ਨੇ ਸੜਕਾਂ ਤੇ ਆ ਕੇ ਆਪਣਾ ਰੋਸ਼ ਪ੍ਰਗਟ ਕੀਤਾ ਤੇ ਮੈਂ ਇਹਨਾਂ ਨੂੰ ਕਾਲ ਤੇ ਕਿਹਾ ਆਪਣੇ ਭਰਾਵਾਂ ਨੂੰ ਕਿ ਤੁਸੀਂ ਉੱਥੇ ਬੈਠੋ, ਮੈਂ ਤੁਹਾਡੇ ਕੋਲ ਆਇਆ। ਮੇਰੀ ਕੰਸਲਟ ਜਿਹੜੇ ਵੀ ਕੰਸਰਨ ਆਫੀਸਰ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਪਹਿਲ ਦੇ ਆਧਾਰ ਤੇ ਸਟਾਫ ਇਹਨਾਂ ਦਾ ਆ ਗਿਆ ਹੋਇਆ ਤੇ ਇਹਨਾਂ ਦਾ ਕੰਮ ਹੱਲ, ਇੱਥੇ ਕੰਮ ਚੱਲਣਾ ਸ਼ੁਰੂ ਹੋ ਗਿਆ। ਜਿਹੜੀ ਵੀ ਟੈਕਨੀਕਲ ਪ੍ਰੋਬਲਮਸ ਨੇ, ਤਾਰਾਂ ਸੜੀਆਂ, ਟਰਾਂਸਫਾਰਮਰ ਦਾ ਇਸ਼ੂ ਹੈ, ਉਹ ਸਾਨੂੰ ਅੱਜ ਦੱਸਿਆ ਜਾਏਗਾ ਕਿ ਟਰਾਂਸਫਾਰਮਰ ਵੱਡਾ ਰੱਖਣਾ ਹੈ, ਕੁਝ ਕਿਲੋਵਾਟ ਘੱਟ ਆ ਰਹੇ ਨੇ, ਵੱਧ ਆ ਰਹੇ ਨੇ, ਲੋਡ ਕਰਕੇ ਪ੍ਰੋਬਲਮ ਆ ਰਹੀ ਹੈ, ਉਹਦਾ ਅੱਜ ਕੱਲ੍ਹ ਦੇ ਵਿੱਚ ਵਿੱਚ ਹੀ ਹੱਲ ਕਰਾਇਆ ਜਾਏਗਾ। ਐਕਸੀਅਨ ਸਾਹਿਬ ਨੇ ਵੀ ਮੇਰੇ ਨਾਲ ਗੱਲ ਹੋਈ ਹੈ, ਐਸਡੀਓ ਸਾਹਿਬ ਨਾਲ ਵੀ ਹੋ ਗਈ ਹੈ। ਤੇ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਕਿ ਵੀ ਸਾਡੇ ਭੋਲੇ ਭਾਲੇ ਲੋਕ, ਮੈਂ ਵੀ ਆਮ ਜਨਤਾ ਦਾ ਹੀ ਇੱਕ ਪਰਿਵਾਰ ਦਾ ਹਿੱਸਾ ਵਾਂ, ਇਹ ਲੋਕ ਕਿੰਨੇ ਪਰੇਸ਼ਾਨ ਨੇ ਕਿ ਆਪਾਂ ਇਹ ਸਰਕਾਰ ਜਿਹੜੀ ਵੱਡੀ ਸਾਡੇ ਉੱਪਰ ਬੈਠੀ ਹੈ, ਮੈਂ ਐਜ਼ ਮੈਂ ਕਾਉਂਸਲਰ ਹਾਂ, ਮੇਰੇ ਉੱਪਰ ਐਮਐਲਏ ਸਾਹਿਬ ਵੀ ਬੈਠੇ ਹੈ, ਵੀ ਐਮਐਲਏ ਸਾਹਿਬ ਤੁਹਾਨੂੰ ਵੀ ਦੇਖਣਾ ਚਾਹੀਦਾ ਕਿ ਵੀ ਲੋਕ ਇੰਨੇ ਪਰੇਸ਼ਾਨ ਨੇ, ਸੜਕਾਂ ਤੇ ਆ ਰਹੇ ਨੇ, ਕਿਆ ਆਪਾਂ
ਭਾਰਦਵਾਜ ਜੀ, ਜਿੱਥੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਬਿਜਲੀ ਸਰਪਲਸ ਕੀਤੀ ਜਾ ਰਹੀ ਹੈ, 66 ਕੇਵੀ ਦੇ ਨਵੇਂ ਸਟੇਸ਼ਨ ਬਣਾਏ ਜਾ ਰਹੇ ਆ, ਉਹਦੇ ਦੌਰਾਨ ਵੀ ਇਹ ਬਿਜਲੀ ਦਾ ਅੱਜ ਵੀ ਇਹੀ ਹਾਲ ਹੈ ਜੀ।
ਤੁਹਾਡੇ ਸਾਹਮਣੇ ਹੈ, ਮੇਰੇ ਕੁਝ ਨਾ ਬੋਲਣ ਤੋਂ ਵੀ ਪਹਿਲਾਂ ਤੁਹਾਨੂੰ ਜਵਾਬ ਮਿਲ ਗਿਆ। ਜੇ ਬਿਜਲੀ ਵਧਾਈ ਜਾਂਦੀ ਸਰਪਲਸ ਤੇ ਇਹਨਾਂ ਦੇ ਘਰਾਂ 'ਚ ਲਾਈਟ ਹੁੰਦੀ? ਵੀ ਇਹ ਲੋਕ ਲਾਈਟ ਨੂੰ ਕਿਉਂ ਤਰਸ ਰਹੇ ਨੇ? ਲਾਈਟ ਅੱਜ ਦੇ ਜ਼ਮਾਨੇ ਟਾਈਮ 'ਚ ਲਾਈਟ ਨਹੀਂ, ਪਾਣੀ ਨਹੀਂ, ਪਾਣੀ ਨਹੀਂ, ਜੀਵਨ ਨਹੀਂ। ਕਿਸੇ ਦੇ ਮੂੰਹ ਵੱਲ ਵੇਖਣਾ ਪੈਂਦਾ ਜਦ ਕਿਸੇ ਦਾ ਬੱਲਬ ਜਗਦਾ ਤੇ ਸਾਡਾ ਬੰਦ ਪਿਆ ਤੇ ਇਦਾਂ ਲੱਗਦਾ ਕਿ ਵੀ ਸਾਡਾ ਤਾਂ ਸਭ ਕੁਝ ਖਤਮ ਹੋ ਗਿਆ। ਕਿ ਵੀ ਜੇ ਸਰਕਾਰਾਂ ਨੇ ਲਾਈਟ ਸਰਪਲਸ ਕੀਤੀ ਤਾਂ ਲਾਈਟ ਜਾ ਕਿੱਥੇ ਰਹੀ ਹੈ? ਕਿ ਵੀ ਉਹ ਕਿਹੜੇ ਮਹੱਲਿਆਂ 'ਚ ਵੜ ਗਈ ਲਾਈਟ ਸਾਨੂੰ ਜਿਹੜੀ ਇੱਥੇ ਨਹੀਂ ਮਿਲ ਰਹੀ ਲਾਈਟ?
ਤੇ ਹੁਣ ਇਹਨਾਂ ਦੀ ਜਿਹੜੀ ਸਮੱਸਿਆ ਸੀ ਉਹ ਹੱਲ ਹੋ ਚੁੱਕੀ ਹੈ?
ਇਹਨਾਂ ਦੀ ਸਮੱਸਿਆ ਹੱਲ ਹੋਈ ਹੈ। ਐਕਸੀਅਨ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਕਿ ਇਹਨਾਂ ਦਾ ਸਮੱਸਿਆ ਦਾ ਹੱਲ ਹੋਏਗਾ। ਮੇਰੀ ਗੱਲ ਫੋਨ ਤੇ ਹੋਈ ਹੈ, ਉਹਨਾਂ ਨੇ ਕਿਹਾ ਟਾਈਮ ਸ਼ੋਰਟ ਜੀ, ਉਹਨਾਂ ਦੇ ਬੰਦੇ ਇੱਥੇ ਲੱਗੇ ਹੋਏ ਨੇ ਜੀ, ਮੈਂ ਉਹਨਾਂ ਦੇ ਨਾਲ ਖੜਾਂਗਾ ਤੇ ਉਹਦਾ ਸੋਲੂਸ਼ਨ ਕੱਢ ਕੇ ਅਸੀਂ ਉਹਨਾਂ ਨੂੰ ਜਾਣ ਦੇਵਾਂਗੇ। ਜੇ ਲੱਗਿਆ ਕਿ ਟਰਾਂਸਫਾਰਮਰ ਵੱਡਾ ਕਰਨਾ ਹੈ ਤੇ ਅਸੀਂ ਕੱਲ ਲਿਖਤੀ 'ਚ ਦੇ ਕੇ ਐਕਸੀਅਨ ਸਾਹਿਬ ਕੋਲ ਬੈਠ ਕੇ ਟਰਾਂਸਫਾਰਮਰ ਦਾ ਵੀ ਹੱਲ ਕਰਾ ਕੇ ਦੇਵਾਂਗੇ ਇਹਨਾਂ ਦਾ। ਤੇ ਇਹਨਾਂ ਦੇ ਨਾਲ ਖੜੇ ਆ ਅਸੀਂ, ਲੋਕਾਂ ਦੇ ਵਿੱਚ ਉੱਠੇ ਆ, ਲੋਕਾਂ ਤੋਂ ਅਸੀਂ ਨਹੀਂ ਭੱਜਦੇ ਕਿਸੇ ਰੋਸ਼ ਤੋਂ, ਇਹ ਕਿਉਂਕਿ ਮੇਰਾ ਪ੍ਰਦਰਸ਼ਨ ਹੈ। ਮੈਂ ਇਹ ਪਹਿਲ ਤੇ ਇਹਨਾਂ ਤੋਂ ਫੋਨ ਤੋਂ ਪਹਿਲਾਂ ਅਸੀਂ ਇੱਥੇ ਪਹੁੰਚ ਕੇ ਇਹਨਾਂ ਦੇ ਨਾਲ ਖੜ ਕੇ ਤੇ ਅਫਸਰਾਂ ਨਾਲ ਗੱਲ ਕਰਕੇ ਇਹਨਾਂ ਦੀ ਸਮੱਸਿਆ ਦਾ ਹੱਲ ਕਰਾ ਦਿੱਤਾ।
ਠੀਕ ਹੈ ਜੀ।